ਇਹ ਗਿਆਰਾਂ ਸਾਲਾਂ ਦਾ ਬੱਚਾ ਹੈ ਮਾਸੂਮ, ਜਿਹੜਾ ਘਰ ਤੋਂ ਲਾਪਤਾ ਹੋ ਚੁੱਕਿਆ ਹੈ, ਆਪਣੇ ਕਿਸੇ ਦੋਸਤ ਦੇ ਨਾਲ ਕਿਸੇ ਥਾਂ ਦੇ ਉੱਪਰ ਚਲਾ ਗਿਆ ਹੈ। ਪਾਗਲਾਂ ਵਾਂਗੂ ਪੂਰਾ ਪਰਿਵਾਰ ਜਿਹੜਾ ਕਾਰਤਿਕ ਨੂੰ ਲੱਭ ਰਿਹਾ ਥਾਂ ਥਾਂ ਤੇ।
मैडम का फोन आया साढ़े आठ बजे, कहने लगे कि कार्तिक अभी स्कूल में से निकल गया, घर नहीं पहुंचा अभी तक। वो कहते हैं सीसीटीवी लगा हुआ पर चलता नहीं है कैमरा।
चलता नहीं।
चलता नहीं है। कैमरे लगे हुए हैं पर चलते नहीं कह रहे हैं। ਅਸੀਂ ਅਨਾਜ ਮੰਡੀ 'ਚ ਤਿੰਨ ਚੱਕਰ लगाए, क्योंकि वो बोल रहे थे कि वहाँ कोई कुत्ते के बच्चे उनके साथ खेलने जाते हैं। मैं वहाँ तीन चार एक चक्कर लगाए, उसके बाद मैं पूरे भाखड़ा पे देख कर आई है, यहाँ जो नाभा रोड पे भाखड़ा।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ। ਇੱਕ ਮਾਂ ਤੇ ਦੋ ਭੈਣਾਂ ਜਿਹੜੀਆਂ ਇੱਕ ਬੱਚੇ ਨੂੰ ਲੱਭ ਰਹੀਆਂ ਨੇ, ਕਿਉਂਕਿ ਸਕੂਲ ਤੋਂ ਕਾਰਤਿਕ ਲਾਪਤਾ ਹੋ ਗਿਆ। ਗਿਆਰਾਂ ਸਾਲਾਂ ਦੀ ਕਾਰਤਿਕ ਦੀ ਉਮਰ ਹੈ। ਇਸ ਵਕਤ ਪਰਿਵਾਰ ਜਿਹੜਾ ਹੈ ਅਨਾਜ ਮੰਡੀ ਥਾਣੇ ਪਹੁੰਚਿਆ ਸ਼ਿਕਾਇਤ ਦੇਣ ਦੇ ਲਈ। ਇਹ ਅਨਾਜ ਮੰਡੀ ਥਾਣੇ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਸਵੇਰ ਤੋਂ ਹੀ ਪਰਿਵਾਰ ਜਿਹੜਾ ਹੈ ਉਹ ਥਾਂ ਥਾਂ ਤੇ ਆਪਣੇ ਬੱਚੇ ਨੂੰ ਲੱਭ ਰਿਹਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜਿੱਥੇ ਇੱਕ ਪਾਸੇ ਕਾਰਤਿਕ ਦੀ ਮਾਤਾ ਜੀ ਨਜ਼ਰ ਆ ਰਹੇ ਨੇ, ਤਾਂ ਉੱਥੇ ਹੀ ਦੂਜੇ ਪਾਸੇ ਕਾਰਤਿਕ ਦੀ ਭੈਣ ਨਜ਼ਰ ਆ ਰਹੀ ਹੈ। ਗਿਆਰਾਂ ਸਾਲਾਂ ਦੀ ਕਾਰਤਿਕ ਦੀ ਉਮਰ ਹੈ ਅਤੇ ਥਾਂ ਥਾਂ ਤੇ ਪਰਿਵਾਰ ਉਸ ਨੂੰ ਲੱਭ ਰਿਹਾ ਹੈ, ਕਿਉਂਕਿ ਸਵੇਰੇ ਸਕੂਲ ਆਪਣੀ ਭੈਣਾਂ ਦੇ ਨਾਲ ਕਾਰਤਿਕ ਗਿਆ ਸੀਗਾ। ਸਵੇਰੇ ਸਾਢੇ ਸੱਤ ਵਜੇ ਦੋਨੋਂ ਭੈਣਾਂ ਅਤੇ ਕਾਰਤਿਕ ਸਕੂਲ ਦੇ ਲਈ ਨਿਕਲੇ ਸੀ ਘਰ ਤੋਂ ਅਤੇ ਸੱਤ ਚਾਲੀ ਦੇ ਸਕੂਲ ਦੇ ਵਿੱਚ ਪਹੁੰਚ ਗਏ ਸੀਗੇ। ਲੇਕਿਨ ਉਸ ਤੋਂ ਬਾਅਦ ਮੈਡਮ ਦਾ ਜਿਹੜਾ ਸਕੂਲ ਤੋਂ ਫੋਨ ਪਰਿਵਾਰ ਨੂੰ ਜਾਂਦਾ ਹੈ, ਕਾਰਤਿਕ ਦੀ ਮਾਤਾ ਜੀ ਨੂੰ ਫੋਨ ਜਾਂਦਾ ਹੈ ਕਿ ਤੁਹਾਡਾ ਬੱਚਾ ਸਕੂਲ ਦੇ ਵਿੱਚ ਨਹੀਂ ਹੈ। ਉਸ ਤੋਂ ਬਾਅਦ ਤੋਂ ਪਰਿਵਾਰ ਜਿਹੜਾ ਪਾਗਲਾਂ ਵਾਂਗੂ ਕਾਰਤਿਕ ਨੂੰ ਲੱਭ ਰਿਹਾ। ਇਸ ਵਕਤ ਥਾਣੇ ਪਹੁੰਚਿਆ ਪਰਿਵਾਰ, ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਕਾਰਤਿਕ ਦੀ ਮਾਤਾ ਜੀ ਉਹਨਾਂ ਦੇ ਹੱਥ ਦੇ ਵਿੱਚ ਕਾਰਤਿਕ ਦੀ ਤਸਵੀਰ ਹੈ। ਇਹ ਗਿਆਰਾਂ ਸਾਲਾਂ ਦਾ ਬੱਚਾ ਹੈ ਮਾਸੂਮ, ਜਿਹੜਾ ਘਰ ਤੋਂ ਲਾਪਤਾ ਹੋ ਚੁੱਕਿਆ ਹੈ, ਆਪਣੇ ਕਿਸੇ ਦੋਸਤ ਦੇ ਨਾਲ ਕਿਸੇ ਥਾਂ ਦੇ ਉੱਪਰ ਚਲਾ ਗਿਆ ਹੈ। ਪਾਗਲਾਂ ਵਾਂਗੂ ਪੂਰਾ ਪਰਿਵਾਰ ਜਿਹੜਾ ਕਾਰਤਿਕ ਨੂੰ ਲੱਭ ਰਿਹਾ ਥਾਂ ਥਾਂ ਤੇ। ਗੱਲਬਾਤ ਕਰਦੇ ਹਾਂ ਕਿ ਕਿੰਨੇ ਕੁ ਵਜੇ ਘਰ ਤੋਂ ਨਿਕਲਿਆ ਸੀ ਕਾਰਤਿਕ। ਕੀ ਨਾਮ ਹੈ ਜੀ ਤੁਹਾਡਾ, ਕੀ ਗੱਲ ਹੋ ਗਈ ਹੈ?
सुनीता नाम है मेरा।
ਹਮ, ਕੀ ਗੱਲ ਹੋਈ ਹੈ?
सवेरे का बेटा स्कूल चला गया, उसके बाद आया नहीं अभी तक।
ਹਮ।
ਰੋ ਕਿਉਂ ਰਹੇ ਹੋ ਤੁਸੀਂ?
अभी तक उसको कोई पता नहीं लगे।
ਹੂੰ। ਕੋਈ ਨਹੀਂ, ਆ ਜਾਏਗਾ ਘਰੇ, ਕਿਤੇ ਹੋਏਗਾ ਜੇ।
हम मैडम का फोन आया साढ़े आठ बजे, कहने लगे कि कार्तिक अभी स्कूल में से निकल गया, घर नहीं पहुंचा अभी तक।
ਹੂੰ।
उसके बाद हम अनाज मंडी में भी देखा,
ਹੂੰ।
फिर भाखड़ा पे भी देख के आए। दो तीन बारी में अनाज मंडी में देखा, स्कूल में भी गए, स्कूल में भी आए नहीं था।
ਹੂੰ।
फिर हम घर चले गए।
कितने बजे घर से जाता था कार्तिक स्कूल के लिए और कितने?
साढ़े सात बजे, साढ़े सात बजे जाता था।
साढ़े सात बजे।
साढ़े सात बजे डेली जाते हैं स्कूल।
हम्म। कौन सी क्लास में?
आज भी साढ़े सात बजे, पांचवी में है।
हम्म।
आज भी साढ़े सात बजे गया था।
कितने बजे स्कूल से आता है वो?
दोपहर ढाई बजे आ जाते हैं।
ढाई बजे।
ढाई बजे आ जाते हैं।
इकट्ठे आते। तो आप आपको फोन कितने बजे आता है स्कूल मैडम का?
इकट्ठे आते हैं। स्कूल से मैडम का फोन साढ़े आठ बजे आया था आज।
साढ़े आठ बजे।
साढ़े आठ बजे आ गया था फोन।
अच्छा, क्या बोला मैडम ने?
मैडम बोलने लगे कि कार्तिक अ, एक कोई करण नाम का लड़का उसके साथ निकला है घर से, स्कूल से बाहर।
हम्म।
स्कूल में दोबारा नहीं गया मुड़ के।
हम्म।
वो जो करण है उसकी बैग लेकर गया है मेरे बेटे के।
अच्छा, तो आप स्कूल में गए स्कूल में गए थे मैडम के पास कि भाई सीसीटीवी वगैरह दिखा दो?
हाँ। हाँ, मैडम के पास गए। वो कहते हैं सीसीटीवी लगा हुआ पर चलता नहीं है कैमरा।
चलता नहीं।
चलता नहीं है। कैमरे लगे हुए हैं पर चलते नहीं कह रहे हैं।
ਹਮ। ਬੇਟਾ, ਤੁਹਾਡੇ ਨਾਲ ਗਿਆ ਸੀਗਾ?
ਹਾਂਜੀ।
ਹਮ। ਕਿੰਨੇ ਵਜੇ ਘਰੋਂ ਨਿਕਲੇ ਸੀ ਤੁਸੀਂ?
ਘਰੋਂ ਸਾਢੇ ਸੱਤ ਵਜੇ ਨਿਕਲੇ ਸੀ ਜੀ।
ਅੱਛਾ, ਤੇ ਕਿੰਨੇ ਵਜੇ ਸਕੂਲ ਪਹੁੰਚੇ ਸੀਗੇ?
ਸਭ ਪੰਦਰਾਂ ਵੀਹ ਮਿੰਟ, ਦਸ ਦਸ ਮਿੰਟ ਲੱਗ ਜਾਂਦੇ ਸਕੂਲ ਪਹੁੰਚਣ 'ਚ, ਘਰੋਂ ਸਕੂਲ ਪਹੁੰਚਣ 'ਚ।
ਹੂੰ।
ਅਸੀਂ ਸਾਰੇ ਇਕੱਠੇ ਹੀ ਪਹੁੰਚ ਗਏ ਸੀਗੇ, ਮੈਂ ਖੁਦ ਐਂਟਰੀ ਕਰਵਾਈ ਸੀ ਉਸਦੀ।
ਤੇ ਫਿਰ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਵੀ ਕਿੱਥੇ ਗਏ, ਤੁਸੀਂ ਗਏ ਨਹੀਂ ਕਲਾਸ ਚ ਉਹਦੇ?
ਫਿਰ ਮੈਂ ਆਪਣੀ ਕਲਾਸ 'ਚ ਵਗ ਗਈ ਸੀ, ਪ੍ਰੇਅਰ ਟਾਈਮ ਹੋ ਰਿਹਾ ਸੀਗਾ ਦੇਖੋ।
ਹੂੰ। ਤੇ ਹੁਣ ਤੁਸੀਂ ਕਿੱਥੇ ਕਿੱਥੇ ਲੱਭ ਕੇ ਆਏ ਹੋ ਹੁਣ ਤੱਕ?
ਅਸੀਂ ਅਨਾਜ ਮੰਡੀ 'ਚ ਤਿੰਨ ਚੱਕਰ लगाए क्योंकि वो बोल रहे थे कि वहाँ कोई कुत्ते के बच्चे उनके साथ खेलने जाते हैं।
ਹੂੰ।
मैं वहाँ तीन चार एक चक्कर लगाए, उसके बाद मैं पूरे भाखड़ा पे देख कर आई, यहाँ जो नाभा रोड पे भाखड़ा है, तीन चार चक्कर वहां लगा कर आई।
ਹੂੰ। ਹੂੰ।
वहां पर भी मैंने गोताखोर को भी फोटो देकर आई, नंबर देकर दे करके आई हूँ कि जब भी यहाँ पर आ गया तो मुझे जरूर बताना।
ਹੂੰ। परिवार में कौन कौन है आपके कार्तिक के अलावा?
मेरे दो बेटियां हैं कार्तिक के अलावा।
बड़ी बेटियां दोनों आपके?
हाँ, दोनों बड़ी बेटियां हैं। वो पति है नहीं मेरे।
अच्छा।
हाँ।
तो आप क्या काम करते हो?
मैं कोठे में काम करती हूँ।
कोठे में।
हम्म।
ਤੇ ਬਿਲਕੁਲ ਤੁਸੀਂ ਇਹ ਪਰਿਵਾਰ ਦੀ ਤਸਵੀਰ ਦੇਖ ਰਹੇ ਹੋ, ਕਾਫੀ ਮਾਯੂਸ ਨਜ਼ਰ ਆ ਰਿਹਾ ਇਸ ਵਕਤ ਪਰਿਵਾਰ। ਅੱਖਾਂ ਦੇ ਵਿੱਚ ਹੰਝੂ ਨੇ, ਆਪਣੇ ਬੱਚੇ ਨੂੰ ਲੱਭ ਰਹੇ ਨੇ ਥਾਂ ਥਾਂ ਤੇ। ਅਤੇ ਇਹ ਕਾਰਤਿਕ ਦੇ ਮਾਤਾ ਜੀ ਹੈ ਜਿਹੜੇ ਭਾਖੜਾ ਤੇ ਵੀ ਜਾ ਚੁੱਕੇ ਨੇ, ਭਾਖੜਾ ਤੇ ਜਾ ਕੇ ਆਏ ਨੇ, ਰਾਬਾ ਰੋਡ ਭਾਖੜਾ ਦੇ ਉੱਪਰ, ਕਿਉਂਕਿ ਪਹਿਲਾਂ ਇੱਕ ਵਾਰੀ ਕਾਰਤਿਕ ਆਪਣੇ ਦੋਸਤ ਦੇ ਨਾਲ ਉਸ ਭਾਖੜਾ ਦੇ ਉੱਪਰ ਗਿਆ ਸੀਗਾ, ਜਿਹੜਾ ਸਕੂਲ ਮੈਡਮ ਤੋਂ ਹੀ ਇਹਨਾਂ ਨੂੰ ਪਤਾ ਲੱਗਿਆ ਸੀਗਾ। ਤਾਂ ਕਰਕੇ ਅੱਜ ਵੀ ਫਿਰ ਇਹ ਭਾਖੜਾ ਦੇ ਉੱਪਰ ਗਏ ਸੀਗੇ, ਭਾਖੜਾ ਦੇ ਉੱਪਰ ਵੀ ਦੇਖ ਕੇ ਆਏ ਨੇ, ਲੇਕਿਨ ਉਹ ਕਿਤੇ ਵੀ ਨਹੀਂ ਮਿਲਿਆ ਹੈਗਾ। ਹਾਲੇ ਤੱਕ ਪਰਿਵਾਰ ਨੂੰ ਕੋਈ ਸੂਹ ਜਿਹੜੀ ਹੈ ਕਾਰਤਿਕ ਦੀ ਨਹੀਂ ਮਿਲੀ ਹੈਗੀ, ਜਿਸ ਤੋਂ ਬਾਅਦ ਪਰਿਵਾਰ ਹੁਣ ਅਨਾਜ ਮੰਡੀ ਥਾਣੇ ਪਹੁੰਚਿਆ। ਤਾਂ ਇਹ ਥਾਣੇ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਸ਼ਿਕਾਇਤ ਲਿਖਵਾਈ ਗਈ ਹੈ। ਤਾਂ ਪਰਿਵਾਰ ਦੇ ਅੱਖਾਂ ਦੇ ਵਿੱਚ ਹੰਝੂ ਨੇ ਅਤੇ ਥਾਂ ਥਾਂ ਤੇ ਫੋਟੋ ਲੈ ਕੇ ਪਰਿਵਾਰ ਜਿਹੜਾ ਹੈ ਕਾਰਤਿਕ ਨੂੰ ਲੱਭ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖੋ, ਜੇਕਰ ਤੁਹਾਨੂੰ ਵੀ ਕਿਤੇ ਇਹ ਬੱਚਾ ਦਿਖਾਈ ਦਿੰਦਾ ਹੈ ਤਾਂ ਇਸ ਪਰਿਵਾਰ ਨੂੰ ਸੂਚਿਤ ਕਰੋ, ਕਿਉਂਕਿ ਪਰਿਵਾਰ ਜਿਹੜਾ ਹੈ ਆਪਣੇ ਬੱਚੇ ਨੂੰ ਲੱਭਦਾ ਪਿਆ ਹੈ। ਹਰ ਜਗ੍ਹਾ ਦੇ ਉੱਪਰ ਜਾ ਰਿਹਾ ਪਰਿਵਾਰ, ਇਹ ਹਰ ਜਗ੍ਹਾ ਤੇ ਭਾਲ ਕਰ ਰਿਹਾ ਹੈ। ਪੁਲਿਸ ਨੂੰ ਵੀ ਸ਼ਿਕਾਇਤ ਲਿਖਵਾਈ ਹੈ। ਪੁਲਿਸ ਦਾ ਕਹਿਣਾ ਹੈ ਕਿ ਚੌਵੀ ਘੰਟਿਆਂ ਦਾ ਸਮਾਂ ਹੁੰਦਾ, ਤਾਂ ਉਸ ਤੋਂ ਬਾਅਦ ਜੇਕਰ ਪਰਿਵਾਰ ਦੇ ਕੋਲ ਬੱਚਾ ਨਹੀਂ ਪਹੁੰਚਦਾ ਤਾਂ ਪੁਲਿਸ ਆਪਣੇ ਪੱਧਰ ਦੇ ਉੱਪਰ ਜਾਂਚ ਕਰੇਗੀ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, ਜਗਬਾਣੀ ਟੀਵੀ, ਪਟਿਆਲਾ। ਇਹ ਗਿਆਰਾਂ ਸਾਲਾਂ ਦਾ ਬੱਚਾ ਹੈ ਮਾਸੂਮ, ਜਿਹੜਾ ਘਰ ਤੋਂ ਲਾਪਤਾ ਹੋ ਚੁੱਕਿਆ ਹੈ, ਆਪਣੇ ਕਿਸੇ ਦੋਸਤ ਦੇ ਨਾਲ ਕਿਸੇ ਥਾਂ ਦੇ ਉੱਪਰ ਚਲਾ ਗਿਆ ਹੈ। ਪਾਗਲਾਂ ਵਾਂਗੂ ਪੂਰਾ ਪਰਿਵਾਰ ਜਿਹੜਾ ਕਾਰਤਿਕ ਨੂੰ ਲੱਭ ਰਿਹਾ ਥਾਂ ਥਾਂ ਤੇ।
मैडम का फोन आया साढ़े आठ बजे, कहने लगे कि कार्तिक अभी स्कूल में से निकल गया, घर नहीं पहुंचा अभी तक। वो कहते हैं सीसीटीवी लगा हुआ पर चलता नहीं है कैमरा।
चलता नहीं।
चलता नहीं है। कैमरे लगे हुए पर चलते नहीं कह रहे हैं। ਅਸੀਂ ਅਨਾਜ ਮੰਡੀ 'ਚ ਤਿੰਨ ਚੱਕਰ ਲਗਾਏ, क्योंकि वो बोल रहे थे कि वहाँ कोई कुत्ते के बच्चे उनके साथ खेलने जाते हैं। मैं वहाँ तीन चार एक चक्कर लगाए, उसके बाद मैं पूरे भाखड़ा पे देख कर आई है, यहाँ जो नाभा रोड पे भाखड़ा।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ। ਇੱਕ ਮਾਂ ਤੇ ਦੋ ਭੈਣਾਂ ਜਿਹੜੀਆਂ ਇੱਕ ਬੱਚੇ ਨੂੰ ਲੱਭ ਰਹੀਆਂ ਨੇ, ਕਿਉਂਕਿ ਸਕੂਲ ਤੋਂ ਕਾਰਤਿਕ ਲਾਪਤਾ ਹੋ ਗਿਆ। ਗਿਆਰਾਂ ਸਾਲਾਂ ਦੀ ਕਾਰਤਿਕ ਦੀ ਉਮਰ ਹੈ। ਇਸ ਵਕਤ ਪਰਿਵਾਰ ਜਿਹੜਾ ਹੈ ਅਨਾਜ ਮੰਡੀ ਥਾਣੇ ਪਹੁੰਚੇ ਸ਼ਿਕਾਇਤ ਦੇਣ ਦੇ ਲਈ। ਇਹ ਅਨਾਜ ਮੰਡੀ ਥਾਣੇ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਸਵੇਰ ਤੋਂ ਹੀ ਪਰਿਵਾਰ ਜਿਹੜਾ ਹੈ ਉਹ ਥਾਂ ਥਾਂ ਤੇ ਆਪਣੇ ਬੱਚੇ ਨੂੰ ਲੱਭ ਰਿਹਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜਿੱਥੇ ਇੱਕ ਪਾਸੇ ਕਾਰਤਿਕ ਦੀ ਮਾਤਾ ਜੀ ਨਜ਼ਰ ਆ ਰਹੇ ਨੇ ਤਾਂ ਉੱਥੇ ਹੀ ਦੂਜੇ ਪਾਸੇ ਕਾਰਤਿਕ ਦੀ ਭੈਣ ਨਜ਼ਰ ਆ ਰਹੀ ਹੈ। ਗਿਆਰਾਂ ਸਾਲਾਂ ਦੀ ਕਾਰਤਿਕ ਦੀ ਉਮਰ ਹੈ ਅਤੇ ਥਾਂ ਥਾਂ ਤੇ ਪਰਿਵਾਰ ਉਸ ਨੂੰ ਲੱਭ ਰਿਹਾ ਹੈ, ਕਿਉਂਕਿ ਸਵੇਰੇ ਸਕੂਲ ਆਪਣੀ ਭੈਣਾਂ ਦੇ ਨਾਲ ਕਾਰਤਿਕ ਗਿਆ ਸੀਗਾ। ਸਵੇਰੇ ਸਾਢੇ ਸੱਤ ਵਜੇ ਦੋਨੋਂ ਭੈਣਾਂ ਅਤੇ ਕਾਰਤਿਕ ਸਕੂਲ ਦੇ ਲਈ ਨਿਕਲੇ ਸੀ ਘਰ ਤੋਂ ਅਤੇ ਸੱਤ ਚਾਲੀ ਦੇ ਸਕੂਲ ਦੇ ਵਿੱਚ ਪਹੁੰਚ ਗਏ ਸੀਗੇ। ਲੇਕਿਨ ਉਸ ਤੋਂ ਬਾਅਦ ਮੈਡਮ ਦਾ ਜਿਹੜਾ ਸਕੂਲ ਤੋਂ ਫੋਨ ਪਰਿਵਾਰ ਨੂੰ ਜਾਂਦਾ ਹੈ, ਕਾਰਤਿਕ ਦੀ ਮਾਤਾ ਜੀ ਨੂੰ ਫੋਨ ਜਾਂਦਾ ਹੈ ਕਿ ਤੁਹਾਡਾ ਬੱਚਾ ਸਕੂਲ ਦੇ ਵਿੱਚ ਨਹੀਂ ਹੈ। ਉਸ ਤੋਂ ਬਾਅਦ ਤੋਂ ਪਰਿਵਾਰ ਜਿਹੜਾ ਪਾਗਲਾਂ ਵਾਂਗੂ ਕਾਰਤਿਕ ਨੂੰ ਲੱਭ ਰਿਹਾ। ਇਸ ਵਕਤ ਥਾਣੇ ਪਹੁੰਚਿਆ ਪਰਿਵਾਰ, ਥਾਣੇ 'ਚ ਸ਼ਿਕਾਇਤ ਦਰਜ ਕਰਵਾਈ ਗਈ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਕਾਰਤਿਕ ਦੀ ਮਾਤਾ ਜੀ ਉਹਨਾਂ ਦੇ ਹੱਥ ਦੇ ਵਿੱਚ ਕਾਰਤਿਕ ਦੀ ਤਸਵੀਰ ਹੈ। ਇਹ ਗਿਆਰਾਂ ਸਾਲਾਂ ਦਾ ਬੱਚਾ ਹੈ ਮਾਸੂਮ, ਜਿਹੜਾ ਘਰ ਤੋਂ ਲਾਪਤਾ ਹੋ ਚੁੱਕਿਆ ਹੈ, ਆਪਣੇ ਕਿਸੇ ਦੋਸਤ ਦੇ ਨਾਲ ਕਿਸੇ ਥਾਂ ਦੇ ਉੱਪਰ ਚਲਾ ਗਿਆ ਹੈ। ਪਾਗਲਾਂ ਵਾਂਗੂ ਪੂਰਾ ਪਰਿਵਾਰ ਜਿਹੜਾ ਕਾਰਤਿਕ ਨੂੰ ਲੱਭ ਰਿਹਾ ਥਾਂ ਥਾਂ ਤੇ। ਗੱਲਬਾਤ ਕਰਦੇ ਹਾਂ ਕਿ ਕਿੰਨੇ ਕੁ ਵਜੇ ਘਰ ਤੋਂ ਨਿਕਲਿਆ ਸੀ ਕਾਰਤਿਕ। ਕੀ ਨਾਮ ਹੈ ਜੀ ਤੁਹਾਡਾ, ਕੀ ਗੱਲ ਹੋ ਗਈ ਅੱਜ?
सुनीता नाम है मेरा।
ਹੂੰ, ਕੀ ਗੱਲ ਹੋਈ ਹੈ?
सवेरे का बेटा स्कूल चला गया, उसके बाद आया नहीं अभी तक।
ਹੂੰ। ਰੋ ਕਿਉਂ ਰਹੇ ਹੋ ਤੁਸੀਂ?
अभी तक उसको कोई पता नहीं लगे।
ਹੂੰ। ਕੋਈ ਨਹੀਂ, ਆ ਜਾਏਗਾ ਘਰੇ, ਕਿਤੇ ਹੋਏਗਾ ਜੇ।
हम मैडम का फोन आया साढ़े आठ बजे, कहने लगे कि कार्तिक अभी स्कूल में से निकल गया, घर नहीं पहुंचा अभी तक।
ਹੂੰ।
उसके बाद हम अनाज मंडी में भी देखा,
ਹੂੰ।
फिर भाखड़ा पे भी देख के आए। दो तीन बारी में अनाज मंडी में देखा, स्कूल में भी गए, स्कूल में भी आया नहीं था।
ਹੂੰ।
फिर हम घर चले गए।
कितने बजे घर से जाता था कार्तिक स्कूल के लिए और कितने?
साढ़े सात बजे, साढ़े सात बजे जाता था।
साढ़े सात बजे।
साढ़े सात बजे डेली जाते हैं स्कूल।
हम्म। कौन सी क्लास में?
आज भी साढ़े सात बजे, पांचवी में है।
हम्म।
आज भी साढ़े सात बजे गया था।
कितने बजे स्कूल से आता है वो?
दोपहर ढाई बजे आ जाते हैं।
ढाई बजे।
ढाई बजे आ जाते हैं।
इकट्ठे आते। तो आप आपको फोन कितने बजे आता है स्कूल मैडम का?
इकट्ठे आते हैं। स्कूल से मैडम का फोन साढ़े आठ बजे आया था आज।
साढ़े आठ बजे।
साढ़े आठ बजे आ गया था फोन।
अच्छा, क्या बोला मैडम ने?
मैडम बोलने लगे कि कार्तिक अ, एक कोई करण नाम का लड़का उसके साथ निकला है घर से, स्कूल से बाहर।
हम्म।
स्कूल में दोबारा नहीं गया मुड़ के वो।
हम्म।
वो जो करण है उसकी बैग लेकर गया है मेरे बेटे के।
अच्छा।
हाँ।
तो आप स्कूल में गए स्कूल में गए थे मैडम के पास कि भाई सीसीटीवी वगैरह दिखा दो?
हाँ, मैडम के पास गए। वो कहते हैं सीसीटीवी लगा हुआ पर चलता नहीं है वो कैमरा।
चलता नहीं।
चलता नहीं है। कैमरे लगे हुए हैं पर चलते नहीं कह रहे हैं।
ਹਮ। ਬੇਟਾ, ਤੁਹਾਡੇ ਨਾਲ ਗਿਆ ਸੀਗਾ?
ਹਾਂਜੀ।
ਹਮ। ਕਿੰਨੇ ਵਜੇ ਘਰੋਂ ਨਿਕਲੇ ਸੀ ਤੁਸੀਂ?
ਘਰੋਂ ਸਾਢੇ ਸੱਤ ਵਜੇ ਨਿਕਲੇ ਸੀ ਜੀ।
ਅੱਛਾ, ਤੇ ਕਿੰਨੇ ਵਜੇ ਸਕੂਲ ਪਹੁੰਚੇ ਸੀਗੇ?
ਸਭ ਪੰਦਰਾਂ ਵੀਹ ਮਿੰਟ, ਦਸ ਦਸ ਮਿੰਟ ਲੱਗ ਜਾਂਦੇ ਸਕੂਲ ਪਹੁੰਚਣ 'ਚ, ਘਰੋਂ ਸਕੂਲ ਪਹੁੰਚਣ 'ਚ।
ਹੂੰ।
ਅਸੀਂ ਸਾਰੇ ਇਕੱਠੇ ਹੀ ਪਹੁੰਚ ਗਏ ਸੀਗੇ, ਮੈਂ ਖੁਦ ਐਂਟਰੀ ਕਰਵਾਈ ਸੀ ਉਸਦੀ।
ਤੇ ਫਿਰ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਵੀ ਕਿੱਥੇ ਗਏ, ਤੁਸੀਂ ਗਏ ਨਹੀਂ ਕਲਾਸ 'ਚ ਉਹਦੇ?
ਫਿਰ ਮੈਂ ਆਪਣੀ ਕਲਾਸ 'ਚ ਵਗ ਗਈ ਸੀ, ਪ੍ਰੇਅਰ ਟਾਈਮ ਹੋ ਰਿਹਾ ਸੀਗਾ ਦੇਖੋ।
ਹੂੰ। ਤੇ ਹੁਣ ਤੁਸੀਂ ਕਿੱਥੇ ਕਿੱਥੇ ਲੱਭ ਕੇ ਆਏ ਹੋ ਹੁਣ ਤੱਕ?
ਅਸੀਂ ਅਨਾਜ ਮੰਡੀ 'ਚ ਤਿੰਨ ਚੱਕਰ लगाए क्योंकि वो बोल रहे थे कि वहाँ कोई कुत्ते के बच्चे उनके साथ खेलने जाते हैं।
ਹੂੰ।
मैं वहाँ तीन चार एक चक्कर लगाए, उसके बाद मैं पूरे भाखड़ा पे देख कर आई, यहाँ जो नाभा रोड पे भाखड़ा है, तीन चार चक्कर वहां लगा कर आई।
ਹੂੰ। ਹੂੰ।
वहां पर भी मैंने गोताखोर को भी फोटो देकर आई, नंबर देकर दे करके आई हूँ कि जब भी यहाँ पर आ गया तो मुझे जरूर बताना।
ਹੂੰ। परिवार में कौन कौन है आपके कार्तिक के अलावा?
मेरे दो बेटियां हैं कार्तिक के अलावा।
बड़ी बेटियां दोनों आपके?
हाँ, दोनों बड़ी बेटियां हैं, वो पति है नहीं मेरे।
अच्छा,
हाँ।
तो आप क्या काम करते हो?
मैं कोठियों में काम करती हूँ।
कोठियों में।
हम्म।
ਤੇ ਬਿਲਕੁਲ ਤੁਸੀਂ ਇਹ ਪਰਿਵਾਰ ਦੀ ਤਸਵੀਰ ਦੇਖ ਰਹੇ ਹੋ, ਕਾਫੀ ਮਾਯੂਸ ਨਜ਼ਰ ਆ ਰਿਹਾ ਇਸ ਵਕਤ ਪਰਿਵਾਰ, ਅੱਖਾਂ ਦੇ ਵਿੱਚ ਹੰਝੂ ਨੇ, ਆਪਣੇ ਬੱਚੇ ਨੂੰ ਲੱਭ ਰਹੇ ਨੇ ਥਾਂ ਥਾਂ ਤੇ। ਅਤੇ ਇਹ ਕਾਰਤਿਕ ਦੇ ਮਾਤਾ ਜੀ ਹੈ ਜਿਹੜੇ ਭਾਖੜਾ ਤੇ ਵੀ ਜਾ ਚੁੱਕੇ ਨੇ, ਭਾਖੜਾ ਤੇ ਜਾ ਕੇ ਆਏ ਨੇ, ਰਾਬਾ ਰੋਡ ਭਾਖੜਾ ਦੇ ਉੱਪਰ, ਕਿਉਂਕਿ ਪਹਿਲਾਂ ਇੱਕ ਵਾਰੀ ਕਾਰਤਿਕ ਆਪਣੇ ਦੋਸਤ ਦੇ ਨਾਲ ਉਸ ਭਾਖੜਾ ਦੇ ਉੱਪਰ ਗਿਆ ਸੀਗਾ, ਜਿਹੜਾ ਸਕੂਲ ਮੈਡਮ ਤੋਂ ਹੀ ਇਹਨਾਂ ਨੂੰ ਪਤਾ ਲੱਗਿਆ ਸੀਗਾ। ਤਾਂ ਕਰਕੇ ਅੱਜ ਵੀ ਫਿਰ ਇਹ ਭਾਖੜਾ ਦੇ ਉੱਪਰ ਗਏ ਸੀਗੇ, ਭਾਖੜਾ ਦੇ ਉੱਪਰ ਵੀ ਦੇਖ ਕੇ ਆਏ ਨੇ, ਲੇਕਿਨ ਉਹ ਕਿਤੇ ਵੀ ਨਹੀਂ ਮਿਲਿਆ ਹੈਗਾ। ਹਾਲੇ ਤੱਕ ਪਰਿਵਾਰ ਨੂੰ ਕੋਈ ਸੂਹ ਜਿਹੜੀ ਹੈ ਕਾਰਤਿਕ ਦੀ ਨਹੀਂ ਮਿਲੀ ਹੈਗੀ, ਜਿਸ ਤੋਂ ਬਾਅਦ ਪਰਿਵਾਰ ਹੁਣ ਅਨਾਜ ਮੰਡੀ ਥਾਣੇ ਪਹੁੰਚਿਆ। ਤਾਂ ਇਹ ਥਾਣੇ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇੱਥੇ ਸ਼ਿਕਾਇਤ ਲਿਖਵਾਈ ਗਈ ਹੈ। ਤਾਂ ਪਰਿਵਾਰ ਦੇ ਅੱਖਾਂ ਦੇ ਵਿੱਚ ਹੰਝੂ ਨੇ ਅਤੇ ਥਾਂ ਥਾਂ ਤੇ ਫੋਟੋ ਲੈ ਕੇ ਪਰਿਵਾਰ ਜਿਹੜਾ ਹੈ ਕਾਰਤਿਕ ਨੂੰ ਲੱਭ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖੋ, ਜੇਕਰ ਤੁਹਾਨੂੰ ਵੀ ਕਿਤੇ ਇਹ ਬੱਚਾ ਦਿਖਾਈ ਦਿੰਦਾ ਹੈ ਤਾਂ ਇਸ ਪਰਿਵਾਰ ਨੂੰ ਸੂਚਿਤ ਕਰੋ, ਕਿਉਂਕਿ ਪਰਿਵਾਰ ਜਿਹੜਾ ਹੈ ਆਪਣੇ ਬੱਚੇ ਨੂੰ ਲੱਭਦਾ ਪਿਆ ਹੈ। ਹਰ ਜਗ੍ਹਾ ਦੇ ਉੱਪਰ ਜਾ ਰਿਹਾ ਪਰਿਵਾਰ, ਇਹ ਹਰ ਜਗ੍ਹਾ ਤੇ ਭਾਲ ਕਰ ਰਿਹਾ ਹੈ। ਪੁਲਿਸ ਨੂੰ ਵੀ ਸ਼ਿਕਾਇਤ ਲਿਖਵਾਈ ਹੈ। ਪੁਲਿਸ ਦਾ ਕਹਿਣਾ ਹੈ ਕਿ ਚੌਵੀ ਘੰਟਿਆਂ ਦਾ ਸਮਾਂ ਹੁੰਦਾ ਤਾਂ ਉਸ ਤੋਂ ਬਾਅਦ ਜੇਕਰ ਪਰਿਵਾਰ ਦੇ ਕੋਲ ਬੱਚਾ ਨਹੀਂ ਪਹੁੰਚਦਾ ਤਾਂ ਪੁਲਿਸ ਆਪਣੇ ਪੱਧਰ ਦੇ ਉੱਪਰ ਜਾਂਚ ਕਰੇਗੀ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, ਜਗਬਾਣੀ ਟੀਵੀ, ਪਟਿਆਲਾ।